ਫਿਰ ਮੈਂ ਹੁਣੀ ਚਲਾ ਜਾਂਦਾ ਮਾਈਕ ਛੱਡ ਕੇ। ਇਹ ਹੁਣ ਤੁਸੀਂ ਆਪਦਾ ਫੈਸਲਾ ਕਰ ਲਓ ਮੇਰਾ ਵੀਰ ਬਣ ਕੇ।
Kabaddi ਦੀਆਂ ਨਵੀਆਂ ਨਵੀਆਂ ਅਪਡੇਟ ਦੇਖਣ ਲਈ ਆਪਣੇ ਮਾਨਸਾ kabaddi ਟੀਵੀ ਚੈਨਲ ਨੂੰ ਕਰੋ ਸਬਸਕ੍ਰਾਈਬ ਅਤੇ ਨਾਲ ਹੀ ਘੰਟੀ ਵਾਲੇ ਬਟਨ ਨੂੰ ਦਬਾ ਕੇ, ਤਾਂ ਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ।
5 ਵੱਜ ਗਏ ਐ, ਹਜੇ ਤੱਕ ਟੀਮਾਂ ਗਰਾਊਂਡ 'ਚ ਨਹੀਂ ਵੜ ਰਹੀਆਂ। ਆ ਬੱਛੋਆਣਾ ਕਿੱਥੇ ਆ ਜੀ? ਬੱਛੋਆਣਾ ਇਹਨਾਂ ਦਾ ਵੀ ਲੇਟ ਕਰਦੇ। ਫਿਰ ਐਂ ਕਰਦੇ ਨਾ, ਆਪਾਂ ਟੂਰਨਾਮੈਂਟ ਹੀ 8 ਵਜੇ ਤੋਂ ਬਾਅਦ ਸ਼ੁਰੂ ਕਰ ਲਿਆ ਕਰਾਂਗੇ। ਰਹਿੰਦਾ ਟੂਰਨਾਮੈਂਟ ਜਾਂ ਫਿਰ ਕੱਲ ਨੂੰ ਕਰ ਲਾਂਗੇ। ਫਿਰ ਜਦੋਂ ਟੀਮਾਂ ਹੀ ਯਾਰ ਬੱਛੋਆਣਾ ਕਿੱਡੀ ਦੂਰ ਆ, ਕਿੱਡੀ ਕਿੱਡੀ ਦੂਰੋਂ ਆਉਣਾ ਬੰਦਿਆਂ ਨੇ, ਸਾਰਾ ਦਿਨ ਲੰਘ ਗਿਆ, ਹਜੇ ਤੱਕ ਟੀਮਾਂ ਨਹੀਂ ਆਈਆਂ। ਹੁਣ ਤਖਤੂਪੁਰੇ ਵਾਲੇ ਗਰਾਊਂਡ ਦੇ ਵਿੱਚ ਬੈਠੇ ਐ ਤੇ ਬੱਛੋਆਣੇ ਦੀ ਟੀਮ ਦਾ ਇੰਤਜ਼ਾਰ ਕੀਤਾ ਜਾ ਰਿਹਾ। ਹਜੇ 5 7 10 ਮਿੰਟ ਉਹ ਵੀ ਲਾਉਣਗੇ, ਕੋਈ ਗੱਲ ਨਹੀਂ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ kabaddi ਦੇ ਖਿਡਾਰੀਆਂ ਨੂੰ, ਇੱਕ ਆ ਬਾਈ ਕੈਮਰੇ ਲੈ ਕੇ ਆ ਜਾਂਦੇ, ਬਾਅਦ ਚ ਵਾਇਰਲ ਹੋ ਜਾਂਦੀ ਹੈ, ਮੁੜ ਕੇ ਯਾਰ ਆਪਦੇ ਆਪ ਨੂੰ ਸੰਗ ਜੀ ਲੱਗੀ ਜਾਂਦੀ ਆ ਵੀ ਆਪਾਂ ਇੰਨਾ ਬੋਲ ਗਏ। ਮੇਰੀ ਬੇਨਤੀ ਹੈ ਯਾਰ, ਸਾਂਭ ਲਓ ਮੇਰੇ ਭਰਾ ਬਣ ਕੇ kabaddi ਨੂੰ। ਹੁਣ ਆ ਲੋਕਾਂ ਦਾ ਕੀ ਕਸੂਰ ਹੈ ਜਾਂ ਉਹਨਾਂ ਲੋਕਾਂ ਦਾ ਕੀ ਕਸੂਰ ਹੈ ਜਿਨ੍ਹਾਂ ਨੇ ਯਾਰ 41 41 ਹਜ਼ਾਰ ਦੀਆਂ ਪਰਚੀਆਂ ਕਟਾਈਆਂ? ਕੋਈ ਕਿੰਨੇ ਦੀ ਪਰਚੀ ਕਟਾਈ ਬੈਠਾ, ਕੋਈ ਕਿੰਨੇ ਦੀ ਪਰਚੀ ਕਟਾਈ ਬੈਠਾ। ਕਲੱਬ ਵਾਲਿਓ, ਸੱਚੀ ਦੱਸਿਓ, ਕਿੰਨਾ ਟਾਈਮ ਹੋ ਗਿਆ ਕੰਮ ਛੱਡੇ ਨੂੰ? ਮਹੀਨਾ ਹੋ ਗਿਆ ਕਿ 2 ਮਹੀਨੇ ਹੋ ਗਏ? ਇਹਨਾਂ ਦਾ ਕੀ ਕਸੂਰ ਹੈ? ਇਹਨਾਂ ਨੇ ਹਜੇ ਤੱਕ ਕੋਈ ਮੈਨੂੰ ਲੱਗਦਾ ਵੀ ਵਿਆਹ ਸ਼ਾਦੀ ਵੀ ਚੱਜ ਨਾਲ ਨਹੀਂ ਦੇਖੀ ਹੋਣੀ ਯਾਰ, ਪਿੰਡ ਟੂਰਨਾਮੈਂਟ ਰੱਖਿਆ ਵਾ। ਤੇ ਕੌਡੀ ਵਾਲਿਆਂ ਨੇ ਸਾਡੇ ਖੇਡਣੀ ਕੱਲੀ ਕੌਡੀ ਹੁੰਦੀ ਹੈ। ਮੀਤ ਹੇਰ ਜੀ ਦਾ ਬਿਆਨ ਆਇਆ ਵੀ 7 ਵਜੇ ਤੱਕ ਜਿਹੜਾ ਟੂਰਨਾਮੈਂਟ ਚੱਲਣਾ ਚਾਹੀਦਾ। ਅੱਜ ਉਹਨਾਂ ਦੇ ਇਲਾਕੇ ਦੇ ਵਿੱਚ ਇਹ kabaddi ਹੋ ਰਹੀ ਹੈ ਤੇ ਮੈਨੂੰ ਲੱਗਦਾ ਕੌਡੀ ਵਾਲੇ ਰਾਤ ਨੂੰ 11 12 ਵਜਾਉਣਗੇ ਜੀ। ਆ ਪਹਿਲੀ ਗੱਲ ਤੇ ਪਹਿਲਾਂ ਹੀ ਇਕੱਠ ਤੇ ਪਹਿਲਾਂ ਹੀ ਘਟ ਗਿਆ ਤੇ ਫੇਰ ਥੋੜੇ ਟਾਈਮ ਨੂੰ ਹੋਰ ਘਟ ਜਾਣਾ। ਸੋ ਮੇਰੀ ਬੇਨਤੀ ਹੈ ਬੱਛੋਆਣੇ ਦੀ ਟੀਮ, ਬੱਛੋਆਣਾ, ਮੈਂ ਤਾਂ ਬਾਈ ਮੇਰੇ ਹਿਸਾਬ ਨਾਲ ਚੱਲੇ ਤਾਂ ਹੁਣ ਨੂੰ ਮੈਂ ਪੂਰੇ ਖਿੱਚਿਆ ਵਾ ਹੁੰਦਾ ਕੰਮ। ਮੈਂ ਤਾਂ ਇਹ ਸਿਰਫ ਕਲੱਬ ਵਾਲਿਆਂ ਦੇ ਮੂੰਹ ਵੱਲ ਵੇਖੀ ਜਾਂਦਾ ਵੀ ਕੋਈ ਗੱਲ ਨਹੀਂ, ਇਹਨਾਂ ਨੂੰ ਕਰ ਲੈਣ ਦਿਓ।
ਬੱਛੋਆਣਾ ਬਈ, ਬੱਛੋਆਣਾ। ਗੁਰਵਿੰਦਰ ਬਾਈ, ਫਿਰ ਕੱਟ ਦੋ ਟੀਮ। ਟੀਮ ਸਕਰੈਚ ਹੈ ਜੀ, ਕਲੱਬ ਦਾ ਫੈਸਲਾ ਹੈ। ਬੱਛੋਆਣਾ ਆਵੇ ਜਲਦੀ ਨਾਲ ਬੱਛੋਆਣਾ।
ਮੈਂ ਕਹਿੰਦਾ ਤੁਸੀਂ ਰੀਝ ਪੂਰੀ ਕਰ ਲਓ ਅੱਜ, ਤੁਸੀਂ ਬਾਅਦ ਚ ਪਛਤਾਉਣਾ ਯਾਰ ਜਦੋਂ ਧੁੰਦ ਆ ਗਈ, ਯਾਰ ਇੰਨੇ ਵਧੀਆ ਪਲੇਅਰ ਬਣਾਏ ਸੀ ਅਸੀਂ, ਉਹਨਾਂ ਦੇ ਮੈਚ ਕਿਉਂ ਨਹੀਂ ਕਰਾਏ?
ਬੱਛੋਆਣਾ, ਬੱਛੋਆਣੇ ਦੀ ਟੀਮ ਆਵੇ ਜਲਦੀ ਵੀਰੇ।
ਬੱਛੋਆਣਾ।
ਅਮਰੀਕ ਰੁਪਿੰਦਰ
ਵੀਰੇ, ਬੱਛੋਆਣਾ ਜੀ, ਆ ਬੱਛੋਆਣੇ ਦੀ ਟੀਮ ਹੈ।
ਅਗਲਾ ਮੈਚ ਬੋਲੋ ਜੀ।
ਬਾਦੀਆਂ ਤੇ ਜਨੇਤਪੁਰਾ, ਬਾਦੀਆਂ ਤੇ ਜਨੇਤਪੁਰੇ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ ਜੀ। ਬਾਦੀਆਂ ਤੇ ਜਨੇਤਪੁਰਾ, ਬਾਦੀਆਂ ਤੇ ਜਨੇਤਪੁਰੇ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆਉਣ। ਵਾਹ ਉਹ kabaddi ਵਾਲਿਓ, ਭਾਵਨਾ ਖਤਮ ਹੋ ਗਈ kabaddi ਦੇ ਵਿੱਚੋਂ। Kabaddi ਦੇ ਪਲੇਅਰਾਂ 'ਚੋਂ ਭਾਵਨਾ ਬਿਲਕੁਲ ਜ਼ੀਰੋ ਹੈ। ਜੇ ਭਾਵਨਾ ਹੋਵੇ ਤੇ ਪਹਿਲਾਂ ਬੰਦੇ ਪਲੇਅਰ ਹੁੰਦੇ ਸੀਗੇ, ਟਾਈਮ ਨਾਲ ਜਾਂਦੇ ਸੀ। 9 9:30 ਨੂੰ ਤਾਂ ਜਾ ਕੇ ਕਮੇਟੀ ਨੂੰ ਕਹਿ ਦਿੰਦੇ ਸੀ ਵੀ ਸਾਡਾ ਫਲਾਨੇ ਨਾਲ ਪਵਾ ਦਿਓ, ਸਾਡੀ ਉਹਨਾਂ ਨਾਲ ਖੜਕਦੀ ਹੈ। ਤੇ ਹੁਣ ਜਦੋਂ ਮੈਚ ਵੀ ਪੈ ਗਿਆ, ਸਾਡਾ 4 ਲੇਟ ਕਰ ਦਿਓ ਜੀ, ਸਾਡਾ ਪੰਜਵਾਂ ਕਰ ਦਿਓ। ਪਹਿਲੀ ਗੱਲ ਤੇ ਪਹਿਲੇ ਮੈਚ ਵਾਲੀਆਂ ਟੀਮਾਂ ਨੂੰ ਗਰਾਊਂਡ ਦੇ ਵਿੱਚ ਵਾੜਨਾ ਹੀ ਬਹੁਤ, ਜਿਵੇਂ ਕਹਿੰਦੇ ਹੁੰਦਾ ਵੀ ਵੱਡਾ ਕੰਮ ਹੋ ਜਾਂਦਾ ਅੱਜ ਦੇ ਟੂਰਨਾਮੈਂਟ ਤੇ। ਜਿਹੜੀ ਟੀਮ ਦਾ ਪਹਿਲਾ ਮੈਚ ਹੋਵੇ ਨਾ, ਤੇ ਉਹ ਟੂਰਨਾਮੈਂਟ ਦੇ ਵਿੱਚ ਟੀਮਾਂ ਜਿਹੜਾ ਵਾੜ ਗਿਆ, ਮੈਂ ਕਹਿੰਦਾ ਵੀ ਉਹ ਸਭ ਤੋਂ ਵੱਡਾ ਯੋਧਾ ਹੀ ਹੈ। ਸੋ ਸਾਂਭੋ, ਕੱਲੇ ਅਸੀਂ ਨਹੀਂ kabaddi ਨਾਲ ਜੁੜੇ ਹੋਏ। ਆ ਬਾਹਰ ਰੇਹੜੀਆਂ ਵਾਲੇ ਜਿੰਨੇ ਭਰਾ ਆ ਕਰਤੱਬਾਂ ਵਾਲੇ, ਉਹ ਕਲੀ ਵਾਲਾ ਬੰਦਾ ਫਿਰਦਾ, ਇਹਨੂੰ 500-700 ਹਜ਼ਾਰ ਮਿਲਣਾ ਵੱਧ ਤੋਂ ਵੱਧ, ਤੇ ਅਸੀਂ ਮੂੰਹੋਂ ਮੰਗਵੇਂ ਲੈ ਕੇ ਜਾਣੇ ਆ ਸਾਰਿਆਂ ਨੇ ਇੱਥੋਂ। ਤੇ ਸਾਰਿਆਂ ਤੋਂ ਪਹਿਲਾਂ ਦਾ ਆਇਆ ਵਾ, ਸਾਰਿਆਂ ਤੋਂ ਬਾਅਦ ਵਿੱਚ ਉਹਨੇ ਜਾਣਾ। ਇਹੋ ਜਿਹੇ ਬੰਦਿਆਂ ਦੀ ਜਗ੍ਹਾ ਤੇ ਖੜ ਕੇ ਵੇਖੋ kabaddi ਵਾਲਿਓ, ਰਿਕੁਐਸਟ ਹੈ ਤੁਹਾਡੇ ਅੱਗੇ। ਆ ਯਾਰ ਦੱਸੋ, 5:15 ਹੋਏ ਪਏ ਆ, ਹਜੇ ਤੱਕ ਪਹਿਲੇ ਰਾਊਂਡ ਦੀਆਂ ਟੀਮਾਂ ਨਹੀਂ ਵੜੀਆਂ ਗਰਾਊਂਡ 'ਚ। ਕੀ ਕਰੂ, ਕਸੂਰ ਕਿਹਦਾ? ਨਾ ਤਾਂ ਕਮੇਟੀ ਦਾ ਕਸੂਰ ਹੈ, ਨਾ ਮੇਰੇ ਵੀਰੋ ਸਾਡੇ ਵਰਗੇ ਦਰਸ਼ਕਾਂ ਦਾ ਕਸੂਰ ਹੈ। ਇਹ ਤਾਂ ਆ ਗਏ ਆ ਭਰਾਵੋ, ਕਮੇਟੀ ਨੇ ਪ੍ਰਬੰਧ ਕਰਤਾ ਆ। ਬੱਛੋਆਣੇ ਦੀ ਟੀਮ ਕੱਟਿਓ ਜੀ। ਇਹ ਤੋਂ ਬਾਅਦ ਬਾਈ ਜੇ ਖੜਾਉਣੀ ਆ ਫਿਰ ਮੈਂ ਨਹੀਂ ਰਹਿਣਾ, ਠੀਕ ਹੈ? ਤੇ ਜੇ ਹੁਣੀ ਨਹੀਂ, ਹੁਣ ਵੇਟ ਕਰ ਲਓ। ਜੇ ਦੁਬਾਰੇ ਖੜਾਉਣੀ ਆ ਵੀ ਇਹ ਵੀ ਕਰਕੇ ਫਿਰ ਮੈਂ ਹੁਣੀ ਚਲਾ ਜਾਂਦਾ ਮਾਈਕ ਛੱਡ ਕੇ। ਇਹ ਹੁਣ ਤੁਸੀਂ ਆਪਦਾ ਫੈਸਲਾ ਕਰ ਲਓ ਮੇਰਾ ਵੀਰ ਬਣ ਕੇ। ਯਾਰ ਆ ਲੋਕ ਬੇਵਕੂਫ ਥੋੜੇ ਨੇ ਯਾਰ, ਆ ਲੋਕ ਸਾਡੇ ਮੂੰਹ ਵੱਲ ਝਾਕੀ ਜਾਂਦੇ ਆ।
ਬਿਲਕੁਲ ਸਹੀ ਹੈ ਜੀ।